Sarbjit sangrurvi ਦੀ ਕਵਿਤਾ ਦੁੱਖ ਸੁੱਖ ਸਮ ਕਰ ਜਾਣੋ। ਦੁੱਖ ਸੁੱਖ ਸਮ ਕਰ ਜਾਣੋ ਸਦਾ ਹੀ, ਕਰ ਦਿਲ ਤਕੜਾ ਦੁੱਖ ਜਰਿਆ ਕਰੋ, ਕਰ ਦਿਲ ਤਕੜਾ ਦੁੱਖ ਜਰਿਆ ਕਰੋ। ਜੋ ਦਿੱਤਾ ਸ਼ੁਕਰ ਮਨਾਈਏ ਜੀ, ਜੋ ਦਿੱਤਾ ਸ਼ੁਕਰ ਮਨਾਈਏ ਜੀ, ਖਾਂਦੇ ਪੀਂਦੇ ਕਦੇ ਵੀ ਨਾ ਮਰਿਆ ਕਰੋ, ਖਾਂਦੇ ਪੀਂਦੇ ਕਦੇ ਵੀ ਨਾ ਮਰਿਆ ਕਰੋ। ਦੁੱਖ ਸੁੱਖ ਸਮ ਕਰ ਜਾਣੋ ਸਦਾ ਹੀ, ਦੁੱਖ ਸੁੱਖ ਸਮ ਕਰ ਜਾਣੋ ਸਦਾ ਹੀ, ਕਰ ਦਿਲ ਤਕੜਾ ਦੁੱਖ ਜਰਿਆ ਕਰੋ, ਕਰ ਦਿਲ ਤਕੜਾ ਦੁੱਖ ਜਰਿਆ ਕਰੋ। ਦੁੱਖ ਵੰਡਾਉਣਾ ਫਰਜ਼ ਹੈ ਬਣਦਾ, ਦੁੱਖ ਵੰਡਾਉਣਾ ਫਰਜ਼ ਹੈ ਬਣਦਾ, ਦੁੱਖ ਸਦਾ ਸਭ ਦੇ ਸਾਰੇ ਹਰਿਆ ਕਰੋ। ਸੰਗਰੂਰਵੀ ਸਦਰ ਹੋਣੀ ਪੂਰੀ ਕਦੇ, ਨਾ ਕਿਸਮਤ ਉੱਤੇ ਵਰਿਆ ਕਰੋ। ਸੰਗਰੂਰਵੀ ਸਦਰ ਹੋਣੀ ਪੂਰੀ ਕਦੇ, ਨਾ ਕਿਸਮਤ ਉੱਤੇ ਵਰਿਆ ਕਰੋ, ਨਾ ਕਿਸਮਤ ਉੱਤੇ।